ਇੱਥੇ ਲੋਕ ਮੱਝਾਂ ਗਾਵਾਂ ਨੂੰ ਪੱਖੇ ਲਾਉਂਦੇ ਸੀ, ਹੁਣ ਕੂਲਰ ਲਾਉਣ ਲੱਗ ਪਏ ਆ। 7-8 ਕੂਲਰ ਇਕੱਠੇ ਚੱਲੇ ਆ, ਕਿਸੇ ਵੀਰ ਨੇ ਖਰੀਦੇ ਨੇ। ਇੱਥੋਂ ਤਾਂ ਖਰੀਦੇ ਕਿਉਂਕਿ ਇੱਥੇ ਸਸਤੇ ਪੈਂਦੇ ਆ ਤੇ ਉੱਤੋਂ ਇਹ ਪੁਰਾਣਾ ਕੂਲਰ ਵਿੱਚ ਵੀ ਕੱਟ ਲੈਂਦੇ, ਚਾਹੇ ਤੁਹਾਡਾ ਟੁੱਟਿਆ ਹੋਇਆ ਚਾਹੇ ਕਬਾੜ ਹੀ ਹੈ। ਗੱਲਬਾਤ ਕਰਦੇ ਆ ਬਾਈ, ਲੋਕ 7-7 8-8 ਕੂਲਰ ਇਕੱਠੀ ਖਰੀਦ ਕੇ ਲੈ ਕੇ ਜਾਣ ਲੱਗ ਰਹੇ, ਆਪਣੇ ਅਜਿਹੇ ਕੀ ਆਫਰ ਨੇ ਵੀ ਰੇਟ ਆਪਣੇ ਸਸਤੇ?
ਇਹ ਆਪਾਂ ਵੀਰੇ ਜਿਹੜਾ ਕੂਲਰ ਹੈ, ਅੱਧ ਰੇਟ ਦੇ ਵਿੱਚ ਤੁਹਾਡਾ ਪੁਰਾਣਾ ਕੂਲਰ ਕੱਟ ਦਾਂਗੇ।
ਹੂੰ ਹੂੰ ਹੂੰ
ਜਿਵੇਂ ਜਿਹੜਾ ਆਹ ਕੂਲਰ ਹੈ, 1.5 ਇੰਚੀ ਕੋਰ ਦੀ, ਇਹਦੇ ਵਿੱਚ ਕੋਪਰ ਦੀ ਮੋਟਰ ਪਈ ਹੋਈ ਹੈ।
ਠੀਕ ਹੈ ਜੀ।
ਸਾਲ ਦੀ ਇਹਦੀ ਸਾਡੀ ਸੜਨ ਦੀ ਗਾਰੰਟੀ ਹੋਊ।
ਹੂੰ ਹੂੰ
200 ਲੀਟਰ ਵਾਂਗੂ ਇਹਦਾ ਟੈਂਕ ਹੈਗਾ ਜੀ। ਇਹ ਨਾਲ ਆਪਣਾ 9500 ਰੁਪਏ ਨਾਲ ਲੱਗਦਾ ਤੇ ਇੱਕ ਨਾਲ ਆਪਾਂ ਪੁਰਾਣਾ ਕੂਲਰ ਕੱਟ ਦਈਏ ਇਹਦੇ।
ਤੁਸੀਂ ਪੁਰਾਣਾ ਕੱਟਦੇ ਹੋ ਕਿਤੇ, ਇਹ ਮਹਿੰਗਾ ਤਾਂ ਨੀ ਲਾਉਂਦੇ ਬਾਈ?
ਨਹੀਂ ਨਹੀਂ, ਮਹਿੰਗਾ ਨਹੀਂ ਲਾਉਂਦੇ, 9500 ਰੁਪਏ ਦੇ ਨਾਲ ਲੱਗਦਾ ਗਾ, ਇੱਕ ਨਾਲ ਤੁਹਾਡਾ ਪੁਰਾਣਾ ਕੂਲਰ ਕੱਟ ਦਾਂਗੇ।
ਅਗਲਾ ਰੇਟ ਪਤਾ ਕਰਕੇ ਆ ਸਕਦਾ, ਨਵੇਂ ਦਾ ਰੇਟ ਬਾਜ਼ਾਰ ਚੋਂ ਪਤਾ ਕਰ ਲਿਓ, ਪੁਰਾਣਾ ਫੇਰ ਕਟਾਇਓ।
ਰੇਟ ਜਿੱਥੋਂ ਮਰਜ਼ੀ ਪਤਾ ਕਰਕੇ ਆ ਸਕਦਾ ਜੀ।
ਆਹ ਕਿੰਨੇ ਦਾ ਬਾਈ?
ਇਹ ਆਪਣਾ ਇਹ ਨਾਲ 13,000 ਰੁਪਏ ਲੱਗਦਾ ਗਾ ਜੀ।
ਹੂੰ
ਇਹ ਨਾਲ ਇੱਕ ਪੁਰਾਣਾ ਕੂਲਰ ਕੱਟ ਕੇ ਨਾਲ ਇਹ ਨਾਲ ਆਪਣਾ 13,000 ਰੁਪਏ ਨਾਲ ਪੈਂਦਾ ਗਾ ਜੀ।
ਪੁਰਾਣਾ 13,000 ਦਾ ਕੱਟ ਲਵਾਂਗੇ।
ਪੁਰਾਣਾ 13,000 ਦਾ ਕੱਟ ਲਾਂਗੇ। ਇਹ ਜਹਾਜ਼ ਕੂਲਰ ਆ ਗਿਆ ਜੀ। ਜੇ ਕਿਸੇ ਨੇ ਮੱਝਾਂ ਵਾਸਤੇ ਲਾਣਾ, ਹੋਰ ਵਾਸਤੇ ਲਾਣਾ, ਇਹ ਵਧੀਆ ਕੂਲਰ।
ਠੀਕ ਹੈ ਜੀ। ਵੱਡੇ ਫਾਰਮਾਂ ਵਾਸਤੇ ਨਾ ਜਿਵੇਂ ਬਾਈ, ਤੇ ਜਿਵੇਂ ਘੱਟ ਬਜਟ 'ਚ ਲੈਣਾ ਹੋਵੇ ਕਿਸੇ ਨੇ ਬਾਈ?
ਹਾਂ, ਵੱਡੇ ਫਾਰਮਾਂ ਵਾਸਤੇ, ਹਾਂ। ਘੱਟ ਬਜਟ ਦੇ ਵਿੱਚ ਜਿਵੇਂ ਆ ਲੋਹੇ ਵਾਲੇ ਆ ਗਏ ਜਾਂ ਜਿਵੇਂ ਇਦਾਂ ਦੇ ਕੂਲਰ ਆ ਗਏ, ਇਹਨਾਂ ਨਾਲ ਮੰਨ ਕੇ ਚਲੋ ਆਪਣਾ 8000 ਰੁਪਏ ਲੱਗਦਾ, ਨਾਲ ਪੁਰਾਣਾ ਕੂਲਰ ਕੱਟਿਆ ਜਾਂਦਾ ਗਾ।
ਹਾਂ। ਹੂੰ
ਜਾਂ ਜਿਵੇਂ ਲੋਹੇ ਵਾਲਾ ਆਮ ਬਾਜ਼ਾਰਾਂ ਦੇ ਵਿੱਚ ਬਿਨਾਂ ਪੀੜ੍ਹੀ ਤੋਂ ਵਿਕਦਾ, ਆਪਾਂ ਇਹਨਾਂ ਤੁਹਾਨੂੰ ਸਟੈਂਡ ਵੀ ਨਾਲ ਦੇਵਾਂਗੇ।
ਹੂੰ ਹੂੰ
ਇਹਨਾਂ ਨਾਲ ਆਪਣਾ 7000 ਰੁਪਏ ਲੱਗੇਗਾ ਪੁਰਾਣਾ ਕੱਟ ਕੇ।
ਆਉਣਾ ਕਿੱਥੇ ਪਊ ਬਾਈ?
ਇਹ ਆਉਣਾ ਆਪਣਾ ਬਰਨਾਲਾ, ਬਰਨਾਲਾ ਵੁੱਡਸ ਵਾਲਿਆਂ ਦੀ।
ਹੂੰ।
ਬਾਕੀ ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਤੁਸੀਂ ਡਾਇਲ ਕਰ ਸਕਦੇ।